ਬਹੁਤ ਵੱਡੀ ਖਬਰ ਆ, ਜਿਵੇਂ ਕਿ Rajvir Jawanda ਦਾ ਫੇਰ ਤੋਂ ਮਾਮਲਾ ਇੱਕ ਸਾਹਮਣੇ ਆ ਗਿਆ। ਯਕੀਨ ਮੰਨਿਓ, ਤੁਹਾਡੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਣੀ ਹੈ। ਦੋ ਵੱਡੀਆਂ ਖਬਰਾਂ ਨੇ। ਇੱਕ ਪਾਸੇ Bikram Singh Majithia ਦੀ ਜ਼ਮਾਨਤ ਨੂੰ ਲੈ ਕੇ ਅਕਾਲੀ ਦਲ ਦੇ ਵਿੱਚ ਬਹੁਤ ਵੱਡਾ ਰੌਲਾ ਪੈ ਰਿਹਾ ਸੀ। ਕਹਿੰਦੇ ਜੀ Bikram Singh Majithia ਨੂੰ ਨਾਭਾ ਦੀ ਜੇਲ੍ਹ ਦੇ ਵਿੱਚੋਂ ਕਿਸੇ ਵੀ ਪ੍ਰਕਾਰ ਕਢਵਾਉਣਾ ਜ਼ਰੂਰੀ ਹੈ, ਕਿਉਂਕਿ ਇੱਕ ਪਾਸੇ ਵੋਟਾਂ ਆ ਰਹੀਆਂ ਨੇ, 11 ਤਰੀਕ ਨੂੰ ਵੋਟਾਂ ਪੈਣ ਜਾ ਰਹੀਆਂ ਨੇ, ਤਰਨਤਾਰਨ ਦੇ ਵਿੱਚ ਜਿਮਨੀ ਚੋਣ ਹੋਣ ਜਾ ਰਹੀ ਹੈ। ਪਰ ਉਹਦੇ ਵਿੱਚ ਹੀ ਚੱਲਦੇ ਹਾਂ, ਦੋ ਵੱਡੀਆਂ ਖਬਰਾਂ ਨੇ ਦਸਤਕ ਦੇ ਦਿੱਤੀ, ਕਿਉਂਕਿ Bikram Singh Majithia ਇੱਕ ਪਾਸੇ ਨਾਭਾ ਦੀ ਜੇਲ੍ਹ ਦੇ ਵਿੱਚ ਬੰਦ ਸੀ ਔਰ ਦੂਜੇ ਪਾਸੇ Rajvir Jawanda ਨੂੰ ਗਿਆ ਬਹੁਤ ਸਾਰੇ ਦਿਨ ਹੋ ਗਏ ਨੇ, ਸਾਡੇ ਪੰਜਾਬ ਨੂੰ ਅਲਵਿਦਾ ਕਹਿ ਗਏ ਸੀ। ਪਰ ਕਿਸੇ ਨੇ ਵੀ, ਪੱਤਰਕਾਰ ਕਹਿ ਲਓ ਚਾਹੇ ਕੋਈ ਸੋਸ਼ਲ ਮੀਡੀਆ ਤੇ ਕਹਿ ਲਓ, ਕਿਸੇ ਨੇ ਵੀ ਹਮਦਰਦੀ Rajvir Jawanda ਦੇ ਪਰਿਵਾਰ ਦੇ ਨਾਲ ਨਹੀਂ ਜਤਾਈ ਸੀ। ਪਰ ਜਿਹੜਾ ਅੱਜ ਮਾਮਲਾ ਸਾਹਮਣੇ ਨਿਕਲ ਕੇ ਆਇਆ ਹੈ, ਦਰਅਸਲ ਦੇ ਵਿੱਚ ਉਹਨਾਂ ਦੀ ਮਾਂ ਬੰਨੀਓ ਹੈ, ਮਾਂ ਤੇ ਇਲਜ਼ਾਮ ਲੱਗ ਗਏ ਨੇ, ਉਹਨਾਂ ਦੀ ਪਤਨੀ ਤੇ ਵੀ ਵਿੱਚ ਇਲਜ਼ਾਮ ਲੱਗਦੇ ਸੀ, ਪਰ ਅੱਜ Rajvir Jawanda ਦੀ ਮਾਂ ਤੇ ਵੀ ਦੋਸ਼ ਲੱਗੇ ਨੇ। ਉਹ ਖਬਰ ਤੁਹਾਡੇ ਨਾਲ ਮੈਂ ਸਾਂਝੀ ਕਰਦਾ। ਇੱਕ ਚੈਨਲ ਹੈ, ਮੈਂ ਸੁਣਾਉਂਦਾ ਨਹੀਂ, ਅਗਲੀ ਅਪਡੇਟ ਸੁਣਾਵਾਂਗੇ, ਜਿਹੜੀ ਕਿ ਸੁਖਬੀਰ ਸਿੰਘ ਬਾਦਲ ਦੇ ਸਾਲਾ Bikram Singh Majithia Nabha ਦੀ ਜੇਲ੍ਹ ਦੇ ਵਿੱਚੋਂ ਆਪਣੇ ਘਰ ਦੇ ਵਿੱਚ ਕਿਵੇਂ ਪਹੁੰਚਦੇ ਆ, ਉਹ ਤੁਹਾਡੇ ਨਾਲ ਅੱਜ ਸਾਂਝੀ ਕਰਾਂਗੇ, ਜਿਹੜੀ ਕਿ ਸੁਣਨੀ ਬੜੀ ਅਹਿਮ ਹੈ। ਔਰ Rajvir Jawanda, ਇਹਨਾਂ ਦੀ ਪਤਨੀ ਔਰ ਇਹਨਾਂ ਦੀ ਮਾਤਾ ਤੇ ਬਹੁਤ ਵੱਡਾ ਦੋਸ਼ ਲੱਗ ਗਿਆ। ਮੈਂ ਸੁਣਾ ਨਹੀਂ ਸਕਦਾ ਕਿਉਂਕਿ ਇਹਦਾ ਸਟ੍ਰਾਈਕ ਸਾਡੇ ਤੱਕ ਪਹੁੰਚ ਜਾਣਾ ਜੇ ਅਸੀਂ ਇਹ ਤੁਹਾਨੂੰ ਵੀਡੀਓ ਸੁਣਾਈ। ਚੈਨਲ ਜ਼ਰੂਰ ਦੱਸਾਂਗੇ ਕਿ ਕਿਹੜੇ ਚੈਨਲ ਤੋਂ ਉਹਦੀ ਮਾਂ ਦੇ ਖਿਲਾਫ ਖਬਰ ਲੱਗੀ ਹੈ, Rajvir Jawanda ਦੀ ਮਾਤਾ ਦੇ ਉੱਤੇ ਦੋਸ਼ ਲਾਉਣ ਵਾਲਾ ਕੌਣ ਹੈ। ਪੂਰਾ ਪਰਦਾਫਾਸ਼ ਤੁਹਾਡੇ ਸਾਹਮਣੇ ਕਰਾਂਗੇ, ਕਿਉਂਕਿ ਪੰਜਾਬ ਦੇ ਵਿੱਚ ਰਹਿ ਕੇ ਸਾਡੇ ਹੀ ਪੰਜਾਬੀਆਂ ਦੀ ਮਿੱਟੀ ਪੱਟ ਰਹੇ ਲੋਕ ਤੁਹਾਡੇ ਸਾਹਮਣੇ ਧਰਾਂਗੇ। ਨਿਰਣੇ ਤੁਸੀਂ ਲੈਣਾ ਹੋਊਗਾ। ਉਸ ਤੋਂ ਬਾਅਦ ਵੱਡੇ ਪੱਧਰ ਤੇ ਮੁੱਖ ਮੰਤਰੀ ਤੱਕ ਇਹ ਗੱਲ ਕਿਵੇਂ ਜਾਂਦੀ ਹੈ, ਉਹ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਉਂਕਿ ਖਬਰ ਬੜੀ ਅਹਿਮ ਹੈ। ਮੈਂ ਬਾਰ-ਬਾਰ ਕਹਿ ਰਿਹਾ ਕਿ ਸਾਡੇ ਪੰਜਾਬ ਦੇ ਅੰਦਰ ਇਹਨਾਂ ਫੇਕ ਨਿਊਜ਼ਾਂ ਨੇ ਬਹੁਤ ਵੱਡਾ ਧੱਕਾ ਲਾ ਦਿੱਤਾ ਸਾਡੇ ਪੰਜਾਬ ਨੂੰ ਔਰ ਉਸ ਪਰਿਵਾਰ ਨੂੰ ਜਿਹੜਾ ਕਿ Rajvir Jawanda ਦੇ ਪਿੱਛੇ ਰੋਹ ਕਰਲਾ ਅੱਜ ਵੀ ਰਿਹਾ। ਤਾਂ Rajvir Jawanda ਦੀ ਖਬਰ ਜਿਹੜੀ ਉਹਨਾਂ ਦੀ ਮਾਤਾ ਦੇ ਖਿਲਾਫ ਲੱਗੀ ਹੈ, ਇਸ ਚੈਨਲ ਦਾ ਮੈਂ ਪਹਿਲਾਂ ਤੁਹਾਨੂੰ ਨਾਮ ਦੱਸੂਗਾ, ਇਸ ਤੇ ਤੁਸੀਂ ਸਰਚ ਕਰਨੀ ਹੈ ਵੀਡੀਓ ਦੇਖਣ ਤੋਂ ਬਾਅਦ, ਕਿਉਂਕਿ ਇਹ ਖਬਰਾਂ Rajvir Jawanda ਦੇ ਨਾਲ ਬਹੁਤ ਜ਼ਿਆਦਾ ਅਨਿਆਂ ਹੋ ਰਿਹਾ। ਤਾਂ ਪਹਿਲਾਂ ਹੁਣ ਚੈਨਲ ਦਾ ਨਾਮ ਸੁਣ ਲਓ, ਉਸ ਤੋਂ ਬਾਅਦ ਅਗਲੀ ਅਪਡੇਟ Bikram Singh Majithia ਦੀ ਜ਼ਮਾਨਤ ਦਾ ਜਿਹੜਾ ਰੌਲਾ ਪਿਆ ਸੀ ਉਹਨੂੰ ਲੈ ਕੇ ਆ ਕਿ Bikram Majithia ਉਹਨਾਂ ਦੇ ਘਰ ਦੇ ਵਿੱਚ ਕਿਵੇਂ ਪਹੁੰਚ ਜਾਂਦਾ, ਆਪਣੇ ਘਰ ਦੇ ਵਿੱਚ ਯਾਨੀ ਤਾਂ ਚੈਨਲ ਦਾ ਨਾਮ ਸੁਣ ਲਓ। ਚੈਨਲ ਦਾ ਨਾਮ ਆ ਜੀ ਦੁੱਖ ਭੰਜਨੀ ਟੀਵੀ, ਦੁੱਖ ਭੰਜਨੀ ਟੀਵੀ। ਇਸ ਚੈਨਲ ਤੇ ਕੱਲ ਇਹ ਖਬਰ ਲਾਈ ਗਈ ਹੈ Rajvir Jawanda ਦੀ ਮਾਤਾ ਦੇ ਖਿਲਾਫ ਹੈ, ਕਿਉਂਕਿ Rajvir Jawanda ਜਾ ਚੁੱਕੇ, ਸਾਰੇ ਜਾਣਦੇ ਨੇ। ਉਸ ਤੋਂ ਬਾਅਦ ਉਹਦੀ ਪਤਨੀ ਦੇ ਉੱਤੇ ਵੀ ਕਈ ਸਵਾਲ ਉੱਠੇ, ਮੈਂ ਖਬਰਾਂ ਪਾਈਆਂ, ਇਸ ਗੱਲ ਨੂੰ ਨਿਰਪੱਖ ਕੀਤਾ ਕਿ ਭਾਈ ਤੁਸੀਂ ਇਹੋ ਜਿਹੀਆਂ ਖਬਰਾਂ ਨਾ ਲਾਓ, ਬਹੁਤੇ ਸਾਡੇ ਸਾਥੀਆਂ ਦਾ ਦਿਲ ਵੀ ਦੁਖਦਾ ਔਰ ਨਾਲ ਪਰਿਵਾਰ ਨੂੰ ਬਹੁਤ ਵੱਡਾ ਝਟਕਾ, ਬਹੁਤ ਵੱਡਾ ਝਟਕਾ ਲੱਗਦਾ। ਕਿਉਂ? ਇੱਕ ਪਾਸੇ ਦੁੱਖਾਂ ਦੀ ਘੜੀ ਦੇ ਵਿੱਚ Rajvir Jawanda ਦੇ ਬੱਚੇ, Rajvir Jawanda ਦੀ ਪਤਨੀ, Rajvir Jawanda ਦੀ ਮਾਤਾ ਤੇ ਉਹਨਾਂ ਦੇ ਰਿਸ਼ਤੇਦਾਰ ਜਾਂ ਉਹਦੇ ਸੱਜਣ ਮਿੱਤਰ ਨੇ, ਪਰ ਲੋਕ ਬਾਜ ਨਹੀਂ ਆਉਂਦੇ। ਆਪਣੇ ਵਿਊ ਲੈਣ ਦੇ ਚੱਕਰ ਦੇ ਵਿੱਚ Rajvir Jawanda ਦੇ ਉੱਤੇ ਬਹੁਤ ਜ਼ਿਆਦਾ ਮਾੜਾ ਕੂੜ ਪ੍ਰਚਾਰ ਥੋਪਿਆ ਜਾ ਰਿਹਾ, ਅੱਜ ਵੀ ਥੋਪਿਆ ਜਾ ਰਿਹਾ। ਤਾਂ ਦੁੱਖ ਭੰਜਨੀ ਟੀਵੀ ਚੈਨਲ ਦਾ ਨਾਮ ਹੈ, ਸਰਚ ਜ਼ਰੂਰ ਕਰਨਾ ਤੁਸੀਂ ਵੀਡੀਓ ਦੇਖਣ ਤੋਂ ਬਾਅਦ। ਹੁਣ ਅੱਜ Bikram Singh Majithia, Bikram Singh Majithia ਦੇ ਉੱਤੇ ਇੱਕ ਐਸੀ ਅਪਡੇਟ, ਬਾਦਲਾਂ ਨੂੰ ਖੁਸ਼ੀ ਚੜ ਗਈ ਹੈ, ਪੂਰੇ ਟੱਬਰ ਨੂੰ ਚਾਅ ਚੜ ਗਿਆ, ਮਜੀਠੀਆ ਘਰ ਦੇ ਵਿੱਚ ਪਹੁੰਚ ਗਿਆ, ਢੋਲ ਕਿਉਂ ਵੱਜ ਗਏ ਨੇ, ਮਾਮਲਾ ਕੀ ਹੈ? ਇੱਕ ਪਾਸੇ ਜਿਮਨੀ ਚੋਣ ਪੰਜਾਬ ਦੇ ਅੰਦਰ 11 ਤਰੀਕ ਨੂੰ ਵੋਟਾਂ ਪੈਣ ਜਾ ਰਹੀਆਂ ਨੇ, ਤਾਂ ਹੁਣ ਭਗਵੰਤ ਮਾਨ ਨੇ ਖੁੱਲਾ ਐਲਾਨ ਕਰ ਦਿੱਤਾ ਕਿ Bikram Singh Majithia ਇੱਕ ਪਾਸੇ ਨਾਭਾ ਦੀ ਜੇਲ੍ਹ ਦੇ ਵਿੱਚ ਬੰਦ ਸੀ, ਹੁਣ ਬਾਦਲਾਂ ਨੇ ਘਰੇ ਕਿਵੇਂ ਲਿਆਂਦਾ, ਬਾਦਲ ਉਹਨੂੰ ਘਰੇ ਕਿਵੇਂ ਲੈ ਜਾਂਦੇ ਨੇ, ਬਾਦਲ ਉਹਦੀ ਜ਼ਮਾਨਤ ਕਿਵੇਂ ਕਰਵਾ ਲੈਂਦੇ ਨੇ, ਕੀ ਵਜ੍ਹਾ ਕੀ ਹੋ ਗਈ? ਇਸ ਖਬਰ ਨੇ ਪੂਰਾ ਤਾਂਡਵ ਮਚਾ ਦਿੱਤਾ ਹੈ ਪੰਜਾਬ ਦੇ ਅੰਦਰ। ਤਾਂ ਹੋਇਆ ਕੀ, ਹੁਣ ਪੂਰਾ ਮਾਮਲਾ ਸੁਣ ਲਓ ਕਿ ਬਾਦਲਾਂ ਨੇ ਇੱਕ ਐਸੀ ਅੱਗ ਮਚਾ ਦਿੱਤੀ ਹੈ ਪੰਜਾਬ ਦੇ ਅੰਦਰ ਕਿ ਸਾਡਾ Bikram Singh Majithia Nabha ਦੀ ਜੇਲ੍ਹ ਦੇ ਵਿੱਚੋਂ ਜਲਦ ਰਿਹਾ ਹੋ ਜਾਵੇ ਔਰ ਦੂਜੇ ਪਾਸੇ ਜਿਹੜੀ ਜਿਮਨੀ ਚੋਣ ਹੈ ਉਹਨੂੰ ਲੈ ਕੇ ਸਾਡੇ ਨਾਲ ਜਾ ਕੇ ਉੱਥੇ ਪ੍ਰਚਾਰ ਕਰੇ। ਪਰ Bikram Singh Majithia ਦੀ ਕਿਸਮਤ ਮਾੜੀ ਹੈ, ਉਹ ਨਾਭਾ ਦੀ ਜੇਲ੍ਹ ਦੇ ਵਿੱਚ ਹਲੇ ਬੰਦ ਹੈ। ਇਹ ਮੈਂ ਕਿਉਂ ਕਹਿ ਰਿਹਾ ਸੀ ਕਿ ਆਪਣੇ ਘਰ ਦੇ ਵਿੱਚ ਪਹੁੰਚ ਗਿਆ, ਬਾਦਲਾਂ ਨੇ ਉਹਦੀ ਜ਼ਮਾਨਤ ਕਰਵਾ ਦਿੱਤੀ ਹੈ, ਬਾਦਲਾਂ ਨੂੰ ਗੱਡੀ ਤੇ ਚੜਾ ਕੇ ਘਰੇ ਵੀ ਲੈ ਗਏ ਨੇ। ਬਾਦਲ ਖੁਸ਼ੀਆਂ ਮਨਾ ਰਹੇ ਸੀ, ਬਾਦਲ ਚਾਅ ਦੇ ਵਿੱਚ ਢੋਲ ਢਮੱਕੇ ਦਾ ਇੰਤਜ਼ਾਮ ਵੀ ਕਰ ਰਹੇ ਸੀ। ਅੱਜ ਕਿਉਂਕਿ ਬਿਕਰਮ ਮਜੀਠੀਆ ਤੇ ਸੁਣਵਾਈ ਚੱਲ ਰਹੀ ਸੀ ਹਾਈ ਕੋਰਟ ਦੇ ਅੰਦਰ, ਲੱਗਦਾ ਸੀ ਕਿ Bikram Singh Majithia ਨੂੰ ਜ਼ਮਾਨਤ ਮਿਲੂਗੀ, ਪਰ ਨਹੀਂ, ਕਿਉਂਕਿ ਜਿਹੜੇ ਦੋਸ਼, ਜਿਹੜੇ ਕਰਮ ਬਾਦਲਾਂ ਨੇ ਕੀਤੇ ਨੇ ਸਾਡੇ ਹੀ ਪੰਜਾਬ ਦੀਆਂ ਸਿੱਖ ਨੌਜਵਾਨਾਂ ਦੇ ਨਾਲ, ਸੰਗਤਾਂ ਦੇ ਨਾਲ, ਉਹ ਭਾਈ ਭਰਨੇ ਪੈ ਰਹੇ ਨੇ। ਉਹਨਾਂ ਦੇ ਵਿੱਚ ਨਾਮ ਇੱਕ Bikram Singh Majithia ਦਾ ਸਭ ਤੋਂ ਪਹਿਲੇ ਨੰਬਰ ਤੇ ਆਉਂਦਾ ਜੀ। ਕਹਿੰਦੇ ਇਹਨੇ ਚਿੱਟੇ ਦੇ ਨਾਲ ਬਹੁਤ ਸਾਰੇ ਨੌਜਵਾਨ ਬਹੁਤ ਸਾਰੇ ਮਾਰ ਦਿੱਤੇ ਨੇ, ਸਿਵੇ ਬਣੇ ਨੇ, ਉਹ ਸਾਰੇ ਬਿਕਰਮ ਮਜੀਠੀਆ ਦੇ ਸਿਰ ਪੈਂਦੇ ਨੇ। ਐਸ ਕਰਕੇ Bikram Singh Majithia ਨੂੰ ਪੰਜਾਬ ਦੀ ਸਰਕਾਰ ਕਦੇ ਹੀ ਜੇਲ੍ਹ ਦੇ ਵਿੱਚੋਂ ਬਾਹਰ ਨਹੀਂ ਨਿਕਲਣ ਦਿੰਦੀ। ਪਰ ਇਧਰਲੇ ਪਾਸੇ ਬਾਦਲਾਂ ਨੇ ਤਾਂ ਪੰਜਾਬ ਦੇ ਲੋਕਾਂ ਨੂੰ ਇਹ ਜਤਾ ਦਿੱਤਾ ਕਿ Bikram Singh Majithia ਲੱਗਦਾ ਸੀ ਅੱਜ ਸਾਰਿਆਂ ਨੂੰ ਕਿ ਅੱਜ ਫੋਰਚੂਨਰ ਤੇ ਚੜ੍ਹ ਕੇ ਆਪਣੇ ਘਰ ਦੇ ਅੰਦਰ ਜਾਣਗੇ ਤੇ ਫੇਰ ਪੰਜਾਬ ਦੇ ਮੁੱਖ ਮੰਤਰੀ ਦੇ ਖਿਲਾਫ ਵੀਡੀਓ ਪਾਉਣਗੇ, ਧਮਕਾਉਣਗੇ ਕਿ ਮੈਂ ਤਾਂ ਬਾਹਰ ਆ ਗਿਆ ਭਗਵੰਤਿਆ, ਤੇਰੀਆਂ ਚੀਕਾਂ ਕਢਾਊਂ। ਇਹੀ ਗੱਲ ਕਹਿੰਦਾ ਸੀ ਮਜੀਠੀਆ। ਜਦੋਂ ਐਂ ਕਰਕੇ ਮੁੱਛਾਂ ਚੜਾਉਂਦਾ ਨਾ, ਉਹ ਚੀਜ਼ਾਂ ਨੇ ਬਿਕਰਮ ਮਜੀਠੀਆ ਨੂੰ ਮਰਵਾਇਆ। ਤੇ ਜਿਹੜੇ ਇਹ ਬਾਦਲ ਨੇ, ਇਹ ਦਰਅਸਲ ਦੇ ਵਿੱਚ ਬਹਿਰੂਪੀਏ ਨੇ, ਬਹਿਰੂਪੀਏ। ਇਹਨਾਂ ਨੇ ਪੱਤਰਕਾਰ ਛੱਡ ਰੱਖੇ ਨੇ ਆਪਣਾ ਨਾਮ ਬਣਾਉਣ ਦੇ ਲਈ, ਪੰਜਾਬ ਦੇ ਲੋਕਾਂ ਦੀ ਅੱਖਾਂ ਦੇ ਵਿੱਚ ਘੱਟਾ ਪਾਉਣ ਦੇ ਲਈ। ਪਰ ਸਾਡੇ ਵਰਗੇ ਲੋਕ ਜਦੋਂ ਤੱਕ ਇਸ ਧਰਤੀ ਤੇ ਜਿੰਦਾ ਨੇ ਨਾ, ਇਹ ਬਾਦਲਾਂ ਨੂੰ ਘੱਟਾ ਨਹੀਂ ਪਾਉਣ ਦਿੰਦੇ ਪੰਜਾਬ ਦੇ ਲੋਕਾਂ ਦੇ ਅੱਖਾਂ ਦੇ ਵਿੱਚ। ਪੰਜਾਬ 25 ਸਾਲ ਇਹਨਾਂ ਨੇ ਲੁੱਟਿਆ, ਇਹ ਦੋਸ਼ੀ ਨੇ। ਇਸ ਕਰਕੇ ਇਹਨਾਂ ਦੇ ਗੱਲ ਉੱਤੇ ਜਾ ਰਹੀ ਹੈ ਕਿ ਭਾਈ 25 ਸਾਲ ਤੱਕ ਪੰਜਾਬ ਦੇ ਅੰਦਰ ਵੱਡੇ ਪੱਧਰ ਤੇ ਬਰਬਾਦੀ ਕਿਹਨੇ ਕੀਤੀ ਹੈ, ਜ਼ਿੰਮੇਵਾਰ ਕੌਣ ਹੈ? ਅੱਜ ਦੀ ਸਰਕਾਰ ਨੂੰ ਨਾ ਰੋ ਜਾਂ ਅੱਜ ਦੀ ਸਰਕਾਰ ਨੂੰ ਨਾ ਦੇਖੋ। ਅੱਜ ਦੀ ਸਰਕਾਰ ਤਾਂ ਤੁਹਾਡੀ ਆਪਣੀ ਬਣਾਈ ਹੋਈ ਹੈ, ਜਿਹਨੂੰ ਹਲੇ 5 ਸਾਲ ਤੱਕ ਪੂਰੇ ਨਹੀਂ ਹੋਏ। ਇੰਨੇ ਜ਼ਾਲਮ ਆਮ ਆਦਮੀ ਪਾਰਟੀ ਦੇ ਲੀਡਰ ਤਾਂ ਨਹੀਂ ਹੈਗੇ। ਮੁੱਖ ਮੰਤਰੀ ਭਗਵੰਤ ਮਾਨ ਦੀ ਗੱਲ ਕਰੀਏ ਤਾਂ ਉਹ ਤਾਂ ਨਹੀਂ ਹੈਗੇ। ਜਿੰਨੇ ਖੂੰਖਾਰ ਤੇ ਜਿੰਨੀ ਗੁੰਡਾਗਰਦੀ ਮਚਾਉਣ ਵਾਲੇ ਇਹ ਬਾਦਲ ਨੇ। ਬਿਕਰਮ ਮਜੀਠੀਆ ਇੱਕ ਬਹੁਤ ਵੱਡੇ ਤਸਕਰ, ਬਹੁਤ ਵੱਡੇ ਗੁੰਡੇ ਦਾ ਰੋਲ ਨਿਭਾ ਰਿਹਾ ਸੀ, ਜਿਹਦਾ ਲੈ ਕੇ ਪਰਦਾਫਾਸ਼ ਹੋ ਗਿਆ। ਉਹਨਾਂ ਨੂੰ ਜੇਲ੍ਹ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸੁੱਟ ਦਿੱਤਾ। ਔਰ ਦੂਜੇ ਪਾਸੇ ਜਿਹੜਾ ਸਭ ਤੋਂ ਵੱਡਾ ਜਲਾਦ ਦਾ ਰੂਪ ਜਾਂ ਜਲਾਦ ਦਾ ਰੋਲ ਕਹਿ ਲਓ, ਉਹ ਕੌਣ ਨਿਭਾ ਰਿਹਾ ਸੀ? ਉਹ ਨਿਭਾ ਰਿਹਾ ਸੀ ਪਹਿਲਾਂ ਸਭ ਤੋਂ ਵੱਡਾ ਬਾਦਲ, ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਤੇ ਭਾਈ ਨਾਲ ਹੀ ਉਹਨਾਂ ਦੀ ਧਰਮ ਪਤਨੀ ਹਰਸਿਮਰਤ ਕੌਰ ਬਾਦਲ। ਇਹਨਾਂ ਨੇ ਪੰਜਾਬ ਨੂੰ ਲੁੱਟਣ ਦੀ ਵੱਡੇ ਪੱਧਰ ਦੇ ਉੱਤੇ ਮੁਹਿੰਮ ਰਚੀ ਹੈ। ਐਸੇ ਕਰਕੇ ਤਾਂ ਇਹਨਾਂ ਦੇ ਛੋਟੇ-ਛੋਟੇ ਬੱਚੇ, ਜਿਨ੍ਹਾਂ ਦੀ ਉਮਰ 12-15 ਸਾਲ ਦੇ ਅੰਦਰ ਅੰਦਰ ਹੈ, ਉਹ ਬੱਚੇ ਕਹਿ ਚੁੱਕੇ ਨੇ ਕਿ ਸਾਡੀ ਹਕੂਮਤ ਪੰਜਾਬ ਦੇ ਅੰਦਰ ਫੇਰ ਤੋਂ ਆ ਜਾਣੀ ਹੈ, ਅਸੀਂ ਰਾਜ ਕਰਨਾ ਹੈ। ਸੁਖਬੀਰ ਬਾਦਲ ਨੂੰ ਨਹੀਂ ਕਹਿੰਦੇ, ਉਹ ਕਹਿੰਦੇ ਅਸੀਂ ਰਾਜ ਕਰਨਾ ਹੁਣ, ਪੰਜਾਬ ਅਸੀਂ ਲੁੱਟਣਾ ਹੈ। ਪਰ ਨਹੀਂ, ਪੰਜਾਬ ਦੇ ਲੋਕਾਂ ਨੇ ਤਾਲੇ ਵੀ ਲਾਏ ਨੇ, ਜਿੰਦੇ ਵੀ ਲਾਏ ਨੇ, ਮੱਥਾ ਵੀ ਟੇਕ ਦਿੱਤਾ, ਇਹਨਾਂ ਲੋਕਾਂ ਨੂੰ ਮੂਧੇ ਮੂੰਹ ਸੁੱਟ ਦਿੱਤਾ। ਅੱਗੇ ਮੈਂ ਤੁਹਾਡੇ ਕਮੈਂਟਾਂ ਦੇ ਵਿੱਚ ਰਾਏ ਜਾਣਨੀ ਚਾਹੁੰਦਾ। ਇਹ ਤਾਂ ਰੋਜ਼ ਜ਼ਮਾਨਤਾਂ ਕਰਾਉਂਦੇ ਨੇ, ਰੋਜ਼ ਮਜੀਠੀਏ ਨੂੰ ਘਰੇ ਲਿਆਉਂਦੇ ਨੇ ਤੇ ਰੋਜ਼ ਢੋਲ ਵਜਾਉਂਦੇ ਨੇ, ਚਾਅ ਚੜਾਉਂਦੇ ਨੇ। ਪਰ ਭਾਈ ਇੱਧਰਲੇ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜਾ ਪੰਜਾਬ ਦੇ ਲੋਕਾਂ ਦੇ ਕਹਿਣ ਤੇ ਉਹ ਵਾਅਦਾ ਕੀਤਾ, ਉਹ ਨਿਭਾ ਰਹੇ ਨੇ, ਨਹੀਂ ਛੱਡਦੇ। ਇਹ ਗੱਲ ਤੈਅ ਹੈ। ਤਾਂ ਜਿਮਨੀ ਚੋਣ ਜਿੱਤਣ ਜਾ ਰਹੀ ਆਮ ਆਦਮੀ ਪਾਰਟੀ, ਅੰਕੜੇ ਤਾਂ ਇਹ ਦੱਸ ਰਹੇ ਨੇ। ਬਾਕੀ ਤੁਹਾਡਾ ਕੀ ਕਹਿਣਾ ਇਸ ਗੱਲਬਾਤ ਦੇ ਉੱਤੇ, ਕਮੈਂਟ ਜ਼ਰੂਰ ਕਰਨੇ ਆ। ਤਾਂ ਠੀਕ ਆ, ਪੰਜਾਬ ਵਾਲੇ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।